ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਸਵੇਰੇ ਬ੍ਰਿਟਨ ਦੇ ਕਈ ਵੱਡੇ ਹਵਾਈ ਅੱਡਿਆਂ ਉੱਤੇ ਅਚਾਨਕ ਤਕਨੀਕੀ ਖਰਾਬੀ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ। ਇਸ ਸਮੱਸਿਆ ਦੇ ਕਾਰਨ ਸੌ ਤੋਂ ਵੱਧ ਉਡਾਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਤੇ ਕਈ ਦੇਰੀ ਦੇ ਨਾਲ ਚੱਲੀਆਂ। ਦੱਖਣੀ ਇੰਗਲੈਂਡ ਦੇ ਵਿੱਚ ਸਥਿਤ ਬ੍ਰਿਟਨ ਦੀ ਨੈਸ਼ਨਲ ਏਅਰ ਟ੍ਰੈਫਿਕ ਸਰਵਿਸ ਦੇ ਕੇਂਦਰ ਦੇ ਵਿੱਚ ਇੱਕ ਤਕਨੀਕੀ ਸਮੱਸਿਆ ਸੀਗੀ। ਇਸ ਦਾ ਪ੍ਰਭਾਵ ਹੀਥਰੋ, ਗੈਟਵਿਕ, ਬਰਮਿੰਘਮ, ਮੈਨਚੈਸਟਰ, ਕਾਰਡਿਫ ਅਤੇ ਐਡਿਨਬਰਗ ਵਰਗੇ ਵੱਡੇ ਹਵਾਈ ਅੱਡਿਆਂ ਉੱਤੇ ਦੇਖਿਆ ਗਿਆ। ਸਮੱਸਿਆ ਵੀਹ ਮਿੰਟ ਦੇ ਵਿੱਚ ਹੱਲ ਹੋ ਗਈ, ਪਰ ਉਦੋਂ ਤੱਕ ਬਹੁਤ ਸਾਰੀਆਂ ਉਡਾਨਾਂ ਪ੍ਰਭਾਵਿਤ ਹੋ ਗਈਆਂ ਅਤੇ ਘੰਟਿਆਂ ਤੱਕ ਹਵਾਈ ਅੱਡਿਆਂ ਉੱਤੇ ਹਫੜਾ ਦਫੜੀ ਮਚੀ ਰਹੀ। ਪੈਂਤੀ ਸਾਲਾ ਜੌਨ ਕੈਰ, ਜੋ ਆਪਣੇ ਭਰਾ ਦੇ ਵਿਆਹ ਦੇ ਲਈ ਨਾਰਵੇ ਜਾ ਰਿਹਾ ਸੀਗਾ, ਉਸਨੇ ਬਿਨਾਂ ਕਿਸੇ ਚੇਤਾਵਨੀ ਦੇ ਉਡਾਨ ਰੱਦ ਹੋਣ ਦੀ ਜਾਣਕਾਰੀ ਮਿਲੀ ਤਾਂ ਉਸਨੇ ਕਿਹਾ, ਨਾ ਤਾਂ ਹਵਾਈ ਅੱਡੇ ਨੇ ਮੈਨੂੰ ਦੱਸਿਆ ਤੇ ਨਾ ਹੀ ਏਅਰਲਾਈਨ ਨੇ ਕੁਝ ਕਿਹਾ। ਪੂਰਾ ਤਜਰਬਾ ਬੇਕਾਰ ਸੀ। ਇਸ ਦੇ ਨਾਲ ਹੀ ਕੁਝ ਯਾਤਰੀ ਸਕਾਰਾਤਮਕ ਸੋਚ ਦੇ ਨਾਲ ਵੀ ਦਿਖਾਈ ਦਿੱਤੇ ਤੇ ਇੱਕ ਯਾਤਰੀ ਡੇਵਿਡ ਅਤੇ ਉਸ ਦਾ ਪਰਿਵਾਰ ਕ੍ਰੀਟ ਤੋਂ ਬਰਮਿੰਘਮ ਵਾਪਸ ਆ ਰਿਹਾ ਸੀ, ਪਰ ਉਹਨਾਂ ਦੀ ਉਡਾਨ ਨੂੰ ਪੈਰਿਸ ਭੇਜ ਦਿੱਤਾ ਗਿਆ। ਉਹਨਾਂ ਨੇ ਕਿਹਾ, ਉਡਾਨ ਦੇ ਵਿੱਚ ਸਾਰੇ ਯਾਤਰੀ ਚੰਗੇ ਮੂਡ ਦੇ ਵਿੱਚ ਸੀ, ਕਿਸੇ ਨੇ ਵੀ ਹੰਗਾਮਾ ਨਹੀਂ ਕੀਤਾ।
ਬ੍ਰਿਟੇਨ ਦੇ ਹਵਾਈ ਆਵਾਜਾਈ ਨਿਯੰਤਰਣ ਵਿੱਚ ਇੱਕ ਤਕਨੀਕੀ ਸਮੱਸਿਆ ਕਾਰਨ ਲੰਡਨ ਅਤੇ ਦੇਸ਼ ਦੇ ਹੋਰ ਹਿੱਸਿਆਂ ਦੇ ਪ੍ਰਮੁੱਖ ਹਵਾਈ ਅੱਡਿਆਂ ਤੇ ਉਡਾਣਾਂ ਵਿੱਚ ਵਿਘਨ ਪੈ ਗਿਆ। ਹਾਲਾਂਕਿ ਇਸ ਮੁੱਦੇ ਨੂੰ ਜਲਦੀ ਹੀ ਹੱਲ ਕਰ ਲਿਆ ਗਿਆ, ਪਰ ਇਸ ਵਿਘਨ ਕਾਰਨ ਬਹੁਤ ਸਾਰੇ ਯਾਤਰੀਆਂ ਨੂੰ ਬਹੁਤ ਦੇਰੀ ਹੋਈ ਤੇ ਆਪਣੀਆਂ ਯੋਜਨਾਵਾਂ ਬਦਲਣ ਲਈ ਮਜਬੂਰ ਹੋਣਾ ਪਿਆ। ਬ੍ਰਿਟੇਨ ਦੇ A T C N A T S ਨੇ ਐਕਸ ਤੇ ਇੱਕ ਪੋਸਟ ਵਿੱਚ ਕਿਹਾ ਕਿ ਸਾਡੇ ਸਿਸਟਮ ਪੂਰੀ ਤਰ੍ਹਾਂ ਕਾਰਜਸ਼ੀਲ ਹਨ ਤੇ ਹਵਾਈ ਆਵਾਜਾਈ ਸਮਰੱਥਾ ਆਮ ਵਾਂਗ ਵਾਪਸ ਆ ਰਹੀ ਹੈ। ਸਾਰੇ ਹਵਾਈ ਅੱਡਿਆਂ ਤੇ ਰਵਾਨਗੀ ਮੁੜ ਸ਼ੁਰੂ ਹੋ ਗਈ ਹੈ। ਅਸੀਂ ਪ੍ਰਭਾਵਿਤ ਏਅਰਲਾਈਨਾਂ ਅਤੇ ਹਵਾਈ ਅੱਡਿਆਂ ਨਾਲ ਬੈਕਲੌਗ ਨੂੰ ਸੁਰੱਖਿਅਤ ਢੰਗ ਨਾਲ ਸਾਫ਼ ਕਰਨ ਲਈ ਕੰਮ ਕਰ ਰਹੇ ਹਾਂ। ਅਸੀਂ ਇਸ ਮੁੱਦੇ ਤੋਂ ਪ੍ਰਭਾਵਿਤ ਹਰ ਕਿਸੇ ਤੋਂ ਮਾਫੀ ਮੰਗਦੇ ਹਾਂ। ਹਾਲਾਂਕਿ ਹਾਲ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਆਊਟੇਜ ਕਿੰਨੀ ਦੇਰ ਤੱਕ ਰਿਹਾ ਜਾਂ ਪ੍ਰਭਾਵਿਤ ਉਡਾਣਾਂ ਦੀ ਗਿਣਤੀ ਕਿੰਨੀ ਸੀ। ਇਸ ਖਰਾਬੀ ਨੇ ਯੂਕੇ ਦੇ ਹਵਾਈ ਖੇਤਰ ਵਿੱਚ ਇਸ ਦੇ ਵਿਆਪਕ ਪ੍ਰਭਾਵ ਕਾਰਨ ਚਿੰਤਾਵਾਂ ਪੈਦਾ ਕੀਤੀਆਂ ਹਨ। ਇਹ ਘਟਨਾ ਅਗਸਤ ਦੋ ਹਜ਼ਾਰ ਤੇਈ ਵਿੱਚ ਵੱਡੇ ਵਿਘਨ ਨੂੰ ਯਾਦ ਕਰਵਾਉਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।